ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਆਪਾਂ ਅਠਾਰਾਂ ਜੂਨ ਤੋਂ ਤੁਰੇ ਆ। ਸਮੁੱਚੀ ਸਾਡੀ ਟੀਮ ਮੋਰਚਾ ਕਾਲੇ ਪਾਣੀਆਂ ਦਾ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਪੂਰੇ ਪੰਜਾਬ ਘੁੰਮੀ ਆ। ਅੱਜ ਤੁਹਾਡਾ ਇੱਕ ਇੱਕ ਕਦਮ ਜੋ ਤੁਸੀਂ ਚੱਲ ਕੇ ਅੱਜ ਲੁਧਿਆਣੇ ਆਏ ਆ, ਸਿਰ ਮੱਥੇ ਆ। ਪਰ ਮੈਂ ਬੇਨਤੀ ਕਰਦਾ ਕਿ ਇੱਥੇ ਜਿੰਨੇ ਵੀ ਤੁਸੀਂ ਇਨਸਾਨ ਆਏ ਹੋ, ਇਹ ਤੁਸੀਂ ਪੂਰੇ ਪੰਜਾਬ ਨੂੰ ਬਚਾਉਣ ਲਈ ਆਏ ਹੋ, ਕਿਉਂਕਿ ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਆ, ਜਿਸ ਤਰ੍ਹਾਂ ਦੇ ਨਾਲ ਮੈਂ ਦੱਖਣੀ ਮਾਲਵੇ ਦੇ ਪਿੰਡਾਂ 'ਚ ਗਿਆ, ਲੁਧਿਆਣੇ ਤੋਂ ਲੈ ਕੇ ਫਿਰੋਜ਼ਪੁਰ, ਮੋਗਾ, ਮੁਕਤਸਰ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਪਿੰਡਾਂ ਦੇ ਵਿੱਚ ਇੰਨੇ ਮਾੜੇ ਹਾਲਾਤ ਆ ਵੀ ਸੱਤਰ ਸੱਤਰ ਅੱਸੀ ਅੱਸੀ ਫੀਸਦੀ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਜਵਾਕਾਂ ਨੂੰ ਭਿਆਨਕ ਤੋਂ ਭਿਆਨਕ ਬਿਮਾਰੀਆਂ ਲੱਗ ਚੁੱਕੀਆਂ ਨੇ। ਆਪਾਂ ਬਹੁਤ ਦੇਰ ਬਾਅਦ ਉੱਠੇ ਆ। ਇਹ ਗੰਦ, ਇਹ ਜ਼ਹਿਰ ਲਗਾਤਾਰ ਚਾਲੀ ਸਾਲ ਤੋਂ ਪਾਇਆ ਜਾ ਰਿਹਾ, ਜੋ ਇਹਨਾਂ ਨੇ ਬੁੱਢੇ ਦਰਿਆ ਰਾਹੀਂ ਬੁੱਢਾ ਨਾਲਾ ਬਣਾ ਕੇ ਆ ਸਾਰਾ ਸਤਲੁਜ ਜ਼ਹਿਰ ਬਣਾਤਾ। ਕੱਲ ਇਹਨਾਂ ਦਾ ਇੱਥੇ ਐਮਐਲਏ ਆ ਕੇ ਡਰਾਮੇ ਕਰ ਰਿਹਾ ਕਿ ਮੈਂ ਜੀ ਨੀਂਹ ਪੱਥਰ ਪੱਟਤਾ ਜੀ, ਮੇਰੀ ਸਰਕਾਰ ਸੁਣਦੀ ਨਹੀਂ, ਮੇਰਾ ਪ੍ਰਸ਼ਾਸਨ ਸੁਣਦਾ ਨਹੀਂ। ਨੀਂਹ ਪੱਥਰ ਪੱਟਣ ਨਾਲ ਹੱਲ ਨਹੀਂ ਹੋਣਾ। ਪੱਟਣੀਆਂ ਉਹ ਡਾਈਂਗ ਫੈਕਟਰੀਆਂ ਦੀਆਂ ਪਾਈਪਾਂ ਪੱਟੋ, ਉਹ ਬੋਰ ਬੰਦ ਕਰੋ ਜੇ ਧਰਤੀ ਹੇਠਾਂ ਜ਼ਹਿਰ ਪਾ ਰਹੇ ਆ। ਉਹ ਬੁੱਢੇ ਦਰਿਆ 'ਚ ਪੈਂਦੀਆਂ ਜ਼ਹਿਰਾਂ ਬੰਦ ਕਰੋ। ਉਹ ਹਜ਼ਾਰਾਂ ਫੈਕਟਰੀਆਂ ਜਿਨ੍ਹਾਂ ਦਾ ਗੰਦ ਲਗਾਤਾਰ ਇੱਥੇ ਪੈ ਰਿਹਾ, ਯੂਰੇਨੀਅਮ ਪੈ ਰਿਹਾ, ਕੈਮੀਕਲ ਪੈ ਰਿਹਾ, ਉਹ ਹਜ਼ਾਰਾਂ ਇੱਥੇ ਡੈਰੀਆਂ ਜਿਨ੍ਹਾਂ ਦੇ ਪਸ਼ੂਆਂ ਦਾ ਗੋਹਾ ਪਿਸ਼ਾਬ ਸਤਲੁਜ ਜਾ ਰਿਹਾ, ਉਹ ਇੱਥੇ ਲੱਖਾਂ ਦੀ ਆਬਾਦੀ ਲੁਧਿਆਣੇ ਦੀ, ਉਹਨਾਂ ਦਾ ਜਿੰਨਾ ਸੀਵਰੇਜ ਦਾ ਪਾਣੀ ਆ ਸਾਰਾ ਸਤਲੁਜ ਪੈ ਰਿਹਾ। ਉਹ ਇੱਥੇ ਹਜ਼ਾਰਾਂ ਹਸਪਤਾਲ ਜਿਨ੍ਹਾਂ 'ਚ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ, ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਆਉਂਦਾ, ਸਾਰੀ ਗੰਦਗੀ ਸਤਲੁਜ ਪੈ ਰਹੀ ਆ ਭਰਾਵੋ। ਸੋ ਇਸ ਕਰਕੇ ਅੱਜ ਜਿਹੜਾ ਇਕੱਠ ਹੋਇਆ, ਇਹ ਇਕੱਠ ਸਾਡਾ ਇੱਥੋਂ ਇੱਕ ਸੁਨੇਹਾ ਦੇਊਗਾ ਕਿ ਜੇ ਇਹ ਪੰਦਰਾਂ ਸਤੰਬਰ ਤੱਕ ਇਹ ਜ਼ਹਿਰਾਂ ਬੰਦ ਨਹੀਂ ਕਰਦੇ, ਤਾਂ ਪੰਦਰਾਂ ਸਤੰਬਰ ਤੋਂ ਬਾਅਦ ਜਾਂ ਪੰਦਰਾਂ ਸਤੰਬਰ ਵਾਲੇ ਦਿਨ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਤਰੀਕ ਦਾ ਐਲਾਨ ਕਰ ਦੇਣਾ ਵੀ ਅਸੀਂ ਚਾਹੇ ਫੈਕਟਰੀਆਂ ਬੰਦ ਕਰਕੇ, ਚਾਹੇ ਬੁੱਢੇ ਦਰਿਆ 'ਚ ਬੰਨ ਮਾਰ ਕੇ, ਜੋ ਵੀ ਕਰਨਾ ਉਹ ਕਰਨਾ ਹੀ ਪੈਣਾ। ਤੇ ਉੱਥੇ ਜਿੱਥੇ ਤੁਹਾਨੂੰ ਸੁਨੇਹਾ ਦਿੱਤਾ ਜਾਊਗਾ ਭਰਾਵੋ, ਉਹਦੇ ਪੰਜਾਬ ਦੇ ਵਿੱਚੋਂ ਜੇ ਤੁਸੀਂ ਅੱਜ ਕੋਨੇ-ਕੋਨੇ ਚੋਂ ਆਏ ਆ, ਆਪਣੀਆਂ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ, ਮਿੱਟੀਆਂ ਭਰ ਕੇ, ਗੱਟੇ ਲੈ ਕੇ ਭਰ ਕੇ ਮਿੱਟੀ ਦੇ ਨਾਲ, ਜੇਸੀਬੀਆਂ ਲੈ ਕੇ, ਕੰਘਾਂ ਬੱਠਲ ਲੈ ਕੇ ਇੱਥੇ ਪਹੁੰਚ ਜਿਓ ਤੇ ਪੈਰ ਜੁੱਤੀ ਨਾ ਪਾਇਓ। ਜੇ ਆਪਾਂ ਇਹਨੂੰ ਦੇਖੀ ਗਏ ਵੀ ਕੋਈ ਹੋਰ ਉੱਠ ਕੇ ਇਹ ਦਰਿਆ ਨੂੰ, ਇਹਨਾਂ ਬੁੱਢੇ ਦਰਿਆਵਾਂ ਨੂੰ, ਬੁੱਢੇ ਨਾਲਾਂ ਨੂੰ ਬੰਨ ਮਾਰੂਗਾ, ਤਾਂ ਅਸੀਂ ਘਰਾਂ 'ਚ ਬੈਠੇ ਭਰਾਵੋ ਮੌਤ ਨੂੰ ਗਲ ਲਾ ਲਾਂਗੇ।
ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ, ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਦੇ ਸਾਡੇ ਨਾਲ ਖੜ ਕੇ ਆ, ਬਾਈ ਮਤੋਜ ਖੜਾ, ਸਾਰੀ ਸਾਰੀ ਟੀਮ ਖੜੀ ਹੈ, ਐਸੇ ਬੁੱਢੇ ਦਰਿਆ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਇੱਥੇ ਵੀਡੀਓ ਪਾਉਂਦੇ ਹੁੰਦੇ ਸੀਗੇ ਕਿ ਆਹ ਦੇਖੋ ਜੀ, ਜ਼ਹਿਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ। ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਚੁੱਪ ਕਰਿਆ ਬੈਠਾ, ਕਦੇ ਬੋਲਦਾ ਹੁੰਦਾ ਸੀ ਕਿ ਧਰਤੀ ਹੇਠਾਂ ਜ਼ਹਿਰਾਂ ਪਾਈਆਂ ਜਾ ਰਹੀਆਂ, ਬੋਰ ਕਰਕੇ ਫੈਕਟਰੀਆਂ ਜ਼ਹਿਰਾਂ ਪਾ ਰਹੀਆਂ ਨੇ। ਇਹਦਾ ਲੋਕਾਂ ਦਾ ਏਕਾ ਸੀ, ਲੋਕਾਂ ਦੀ ਤਾਕਤ ਸੀਗੀ ਕਿ ਜੀਰਾ ਫੈਕਟਰੀ ਤੁਸੀਂ ਬੰਦ ਕਰਾਤੀ, ਆ ਮੱਤੇ ਵਾਲਾ ਜੰਗਲ ਤੁਸੀਂ ਬਚਾ ਲਿਆ ਲੋਕਾਂ ਦੀ ਤਾਕਤ ਨੇ। ਇਹ ਭਰਾਵੋ, ਇਹ ਜਦੋਂ ਨਹੀਂ ਬਣਿਆ ਸੀਗਾ ਉਦੋਂ ਦੀਆਂ ਗੱਲਾਂ ਹੋਰ ਸੀ, ਅੱਜ ਦੀਆਂ ਗੱਲਾਂ ਹੋਰ ਹੈ। ਮੈਂ ਇਹਨੂੰ ਪੰਜਾਬ ਦਾ ਨੀਰੋ ਮੰਨਦਾ। ਨੀਰੋ, ਉਹ ਕਹਿੰਦੇ ਰੋਮ ਦਾ ਰਾਜਾ ਹੋਇਆ ਨੀਰੋ। ਰੋਮ ਸੜਦਾ ਸੀ, ਬਲਦਾ ਸੀ, ਮੱਚ ਰਿਹਾ ਸੀ, ਮਰ ਰਿਹਾ ਸੀ ਤੇ ਰੋਮ ਸੰਗੀਤ ਦੇ ਨਜ਼ਾਰੇ ਲੈਂਦਾ ਸੀ, ਬੰਸਰੀ ਵਜਾ ਰਿਹਾ ਸੀ। ਅੱਜ ਪੰਜਾਬ ਸੜਦਾ ਬਲਦਾ, ਰੋਜ਼ ਦਰਜਨਾਂ ਮੁੰਡੇ ਚਿੱਟੇ ਨਾਲ ਮਰ ਰਹੇ, ਟੀਕੇ ਲਾ ਕੇ ਮਰ ਰਹੇ ਆ, ਰੋਜ਼ ਗੋਲੀਆਂ ਚੱਲਦੀਆਂ। ਕੱਲ ਐਨ ਆਰ I ਦੇ ਘਰੇ ਆ ਕੇ ਗੋਲੀਆਂ ਮਾਰ ਗਏ ਆ, ਪਰਸੋਂ ਮਾਨਸਾ ਵਿੱਚ ਨੌਜਵਾਨ ਮੁੰਡਾ ਮਾਰਤਾ। ਰੋਜ਼ ਗੋਲੀਆਂ ਮਾਰ ਕੇ ਸਾਡੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ। ਰੋਜ਼ ਪੰਜਾਬ ਦੇ ਹਜ਼ਾਰਾਂ ਮੁੰਡੇ ਕੁੜੀਆਂ ਬਾਹਰਾਂ ਨੂੰ ਭੱਜ ਰਹੇ ਆ, ਪੰਜਾਬ ਖਾਲੀ ਹੋ ਰਿਹਾ, ਪ੍ਰਵਾਸ ਹੋ ਰਿਹਾ। ਇੱਥੇ ਪਾਣੀਆਂ ਦੇ ਵਿੱਚ ਜ਼ਹਿਰਾਂ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਸਾਡੀ ਕਿਸਾਨੀ ਨੂੰ ਮਾਰਿਆ ਜਾ, ਸਾਡੇ ਮਜ਼ਦੂਰਾਂ ਨੂੰ ਮਾਰਿਆ ਜਾ ਰਿਹਾ। ਇਹ ਪੰਜਾਬ ਦਾ ਨੀਰੋ, ਇਹ ਚੁਟਕਲੇ ਸੁਣਾਉਣ ਸਰੂਪ ਹੈ, ਇਹ ਕਹਾਣੀਆਂ ਸੁਣਾ ਰਿਹਾ, ਇਹ ਗੱਪ ਰੋੜ ਰਿਹਾ, ਇਹ ਲੋਕਾਂ ਨੂੰ ਐਂ ਡੰਗਾ ਟਪਾ ਰਿਹਾ ਵੀ ਮੈਂ ਚਾਰ ਗਾਲਾਂ ਬਾਦਲਾਂ ਨੂੰ ਕੱਢ ਦੂੰਗਾ, ਮੈਂ ਚਾਰ ਗਾਲਾਂ ਕਾਂਗਰਸੀਆਂ ਨੂੰ ਕੱਢ ਦੂੰਗਾ, ਲੋਕ ਕਹਿਣਗੇ ਬੱਲੇ ਬੱਲੇ ਬਹੁਤ ਘੈਂਟ ਬੰਦਾ। ਤੂੰ ਤਿੰਨ ਸਾਲ ਦੇ ਵਿੱਚ ਕੀ ਕੀਤਾ, ਸਵਾਲ ਇਹ ਹੈ। ਉਹਦਾ ਬੇਕਾਰ ਸੀ, ਲੋਕਾਂ ਨੇ ਮਿੱਟੀ 'ਚ ਮਿਲਾਤੇ। ਤੈਨੂੰ ਬਾਨਵੇਂ ਬੰਦੇ ਦਿੱਤੇ, ਤੂੰ ਕੀ ਕੀਤਾ, ਸਵਾਲ ਇਹ ਪੈਦਾ ਹੁੰਦਾ ਹੈ। ਪਰ ਅੱਜ ਵੀ ਪੰਜਾਬ ਦੇ ਲੋਕੋ ਸਮਝਣ ਦੀ ਲੋੜ ਹੈ। ਮੈਂ ਅੱਜ ਤੁਹਾਨੂੰ ਇਹ ਲੁਧਿਆਣੇ ਖੜ ਕੇ ਕਹਿਣਾ ਚਾਹੁੰਦਾ, ਇਹ ਪੰਜਾਬ ਦਾ ਸਭ ਤੋਂ ਮਾੜਾ, ਘਟੀਆ ਤੇ ਨਿਖੇਧ ਬੰਦਾ ਸਾਬਤ ਹੋਊਗਾ। ਮੇਰੀ ਗੱਲ ਚੇਤੇ ਰੱਖਿਓ, ਕਿਉਂਕਿ ਬੰਦਾ ਇਹੋ ਜਿਹਾ ਨੂੰ ਇਹ ਹੈ ਜਿਵੇਂ ਮੇਰੀ ਕੁਰਸੀ ਸਲਾਮਤ ਰਹਿਣੀ ਚਾਹੀਦੀ ਹੈ। ਵੈਸੇ ਸਾਰੇ ਹੀ ਇਹੋ ਜਿਹੇ ਹੁੰਦੇ ਆ ਜਿਹੜੇ ਇੱਕ ਵਾਰੀ ਕੁਰਸੀ ਤੇ ਬਹਿ ਜਾਂਦੇ ਆ, ਮੁੜ ਕੇ ਉਹ ਜਾ ਕੇ ਦਿੱਲੀ ਦੀਆਂ ਚੱਪਲਾਂ ਚੱਟਦੇ ਆ, ਉਹਨਾਂ ਦੀ ਜੁੱਤੀ ਚੱਟਦੇ ਆ ਜਾ ਕੇ ਵੀ ਸਾਡੀ ਕੁਰਸੀ ਸਲਾਮਤ ਰਹਿ ਜੇ, ਪੰਜਾਬ ਨੂੰ ਜਿਵੇਂ ਮਰਜ਼ੀ ਅੱਗ ਲਾ ਕੇ ਮਾਰਨਾ ਮਚਾਉਣਾ ਮਚਾ ਦਿਓ, ਸਾਨੂੰ ਕੋਈ ਪਰਵਾਹ ਨਹੀਂ। ਓਏ ਲਾਹਨਤੀ ਲੋਕੋ, ਜੇ ਪੰਜਾਬ ਮਰ ਗਿਆ, ਲੋਕ ਮਰ ਗਏ, ਤੁਹਾਡੀਆਂ ਕੁਰਸੀਆਂ ਕਿਵੇਂ ਸਲਾਮਤ ਰਹਿਣਗੀਆਂ? ਸੋਚੋ, ਲੋਕਾਂ ਕਰਕੇ ਤੁਸੀਂ ਆਉਂਦੇ ਆ। ਆਹ ਦੇਖੋ, ਪੰਦਰਾਂ ਅਗਸਤ ਨੂੰ ਜਿਹੜਾ ਉੱਥੇ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਭਾਸ਼ਣ ਦੇ ਰਿਹਾ, ਜਿਹੜਾ ਕਹਿੰਦਾ ਜੀ ਮੈਂ ਤਾਂ ਲੋਕਾਂ ਚੋਂ ਨਿਕਲ ਕੇ ਆਇਆ, ਮੈਂ ਸੱਥਾਂ ਜਾ ਕੇ ਬਾਬੇ ਦਾ ਤਾਸ਼ ਖੇਡਦਾ ਹੁੰਦਾ। ਅੱਜ ਇੰਨਾ ਫਿਕਰ ਖੜਾ ਹੋ ਗਿਆ, ਇੰਨਾ ਡਰ ਲੱਗਣ ਲੱਗਾ ਆਪਣੇ ਲੋਕਾਂ ਤੋਂ ਕਿ ਬੁਲਟ ਪ੍ਰੂਫ ਸ਼ੀਸ਼ੇ ਲਾ ਕੇ ਤੁਹਾਡੇ ਕਾਲਜਾਂ ਨੂੰ, ਤੁਹਾਡੀਆਂ ਯੂਨੀਵਰਸਿਟੀਆਂ ਨੂੰ, ਤੁਹਾਡੇ ਸਕੂਲਾਂ ਨੂੰ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਉਹਦੇ ਤਹਿਤ ਸੈਂਟਰ ਦੇ ਹਵਾਲੇ ਕਰ ਰਿਹਾ ਹੈ। ਤੁਹਾਡੀ ਸਿੱਖਿਆ ਇੰਨੀ ਮਹਿੰਗੀ ਹੋ ਜਾਣੀ ਹੈ ਵੀ ਗਰੀਬਾਂ ਦੇ ਵੱਸ ਦਾ ਰੋਗ ਨਹੀਂ ਰਹਿਣਾ ਇੱਥੇ। ਤੇ ਸੈਂਟਰ ਨੇ ਇੱਥੇ ਆਪਣੀ ਸਿੱਖਿਆ ਨੀਤੀ ਲਾਗੂ ਕਰਕੇ ਤੁਹਾਡਾ ਇਤਿਹਾਸ ਬਦਲਣਾ, ਤੁਹਾਡਾ ਸਾਹਿਤ ਬਦਲਣਾ, ਤੁਹਾਡਾ ਵਿਰਸਾ ਬਦਲਣਾ। ਉਹ ਆਪਣੇ ਹੀਰੋ ਬਣਾਉਣਗੇ, ਸਾਡਿਆਂ ਨੂੰ ਜ਼ੀਰੋ ਬਣਾਉਣਗੇ। ਇਹ ਲਗਾਤਾਰ ਹੱਥ ਠੋਕਾ ਬਣ ਕੇ ਸੈਂਟਰ ਦਾ ਪੰਜਾਬ ਨੂੰ ਭਰਾਵੋ ਮਾਰ ਰਿਹਾ। ਸੰਭਲ ਜਾਓ, ਇਹਦੀ ਜ਼ਿੰਮੇਵਾਰੀ ਆ ਇਹ। ਇਹ ਇੱਕ ਮਿੰਟ 'ਚ ਬੰਦ ਕਰਾ ਸਕਦਾ। ਇੱਥੇ ਟੀਮ ਆਈ ਸੀਗੀ ਜਿਨ੍ਹਾਂ ਦੇ ਵਿੱਚ ਬਲਬੀਰ ਸਿੰਘ ਸੀਚੇਵਾਲ ਵੀ ਆਇਆ ਸੀਗਾ। ਪੈਂਤੀ ਫੈਕਟਰੀਆਂ ਸੀਲ ਹੋ ਗਈਆਂ ਸੀ, ਬੰਦ ਹੋ ਗਈਆਂ ਸੀ। ਅਸੀਂ ਪੁੱਛਣਾ ਚਾਹੁੰਦੇ ਹਾਂ ਉਸ ਟੀਮ ਨੂੰ, ਉਹ ਵਿਧਾਨ ਸਭਾ ਕਮੇਟੀ ਨੂੰ, ਉਹ ਬਲਬੀਰ ਸਿੰਘ ਸੀਚੇਵਾਲ ਨੂੰ, ਜਿਹੜਾ ਕਹਿੰਦਾ ਮੈਂ ਧਰਤੀ ਹਵਾ ਪਾਣੀ ਬਚਾਉਣੇ ਆ, ਵੀ ਭਾਈ ਸਾਹਿਬ ਕੁਰਸੀ ਮਿਲਦੇ ਹੀ ਧਰਤੀ ਹਵਾ ਪਾਣੀ ਭੁੱਲ ਗਏ। ਬੋਲਿਆ ਜਾ ਕੇ ਉੱਥੇ ਪਾਰਲੀਮੈਂਟ 'ਚ ਆਵਾਜ਼ ਚੱਕੀ, ਦੋ ਐਮਪੀ ਤੁਹਾਡੇ ਬੋਲੇ ਉੱਥੇ ਜਾ ਕੇ ਵੀ ਜਿਹੜਾ ਜ਼ਹਿਰ ਸਾਨੂੰ ਦੇ ਕੇ ਮਾਰਿਆ ਜਾ ਰਿਹਾ ਬੁੱਢੇ ਦਰਿਆ ਰਾਹੀਂ ਲੋਕਾਂ ਨੂੰ, ਦੋ ਐਮਪੀ ਬੋਲੇ ਆ। ਆ ਰਾਜੇ ਵੜਿੰਗ ਵਰਗੇ ਫੈਕਟਰੀਆਂ ਦੇ ਹੱਕ 'ਚ ਬੋਲ ਕੇ ਆਏ ਆ। ਇਹ ਕਹਿਣਗੇ ਜੀ ਜੇ ਫੈਕਟਰੀਆਂ ਲੱਗੀਆਂ ਵਿਕਾਸ ਨਹੀਂ ਹੋਣਾ, ਇਹ ਵਿਕਾਸ ਦੇ ਰਾਹ ਰੋੜਾ ਬਣਦੇ ਆ। ਇੱਕ ਪਾਸੇ ਜ਼ਿੰਦਗੀ ਹੈ, ਇੱਕ ਪਾਸੇ ਮੌਤ ਆ, ਕਿਹਨੂੰ ਚੁਣੋਗੇ? ਇੱਕ ਪਾਸੇ ਪੈਸਾ ਹੈ, ਇੱਕ ਪਾਸੇ ਜ਼ਿੰਦਗੀ ਹੈ, ਕਿਹਨੂੰ ਚੁਣੋਗੇ? ਯਾਰ ਜੇ ਜਾਨ ਆ ਤਾਂ ਜਹਾਨ ਹੈ। ਉਹ ਕਹਿੰਦਾ ਵੀ ਉਹ ਸੋਨੇ ਦਾ ਕੀ ਪਹਿਲਾਂ ਜਿਹੜਾ ਭੱਠ ਪਿਆ ਉਹ ਸੋਨੇ ਦੇ ਕੰਨਾਂ ਨੂੰ ਖਾਵੇ। ਅਸੀਂ ਮਰ ਰਹੇ ਆ ਜ਼ਹਿਰਾਂ ਦੇ ਨਾਲ ਤੇ ਇਹ ਕਹਿੰਦੇ ਫੈਕਟਰੀਆਂ ਲਾ ਦਿਓ ਜੀ। ਅੱਗੇ ਪੰਜਾਬ 'ਚ ਕਿੰਨੀਆਂ ਫੈਕਟਰੀਆਂ ਸੀ ਬਈ? ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਸਾਨੂੰ ਜੇ ਖੇਤੀ ਦੇ ਮੁੱਲ ਮਿਲ ਜਾਣ, ਸਾਡੀਆਂ ਫਸਲਾਂ ਦੇ ਮੁੱਲ ਮਿਲ ਜਾਣ, ਸਾਡਾ ਸਹੀ ਮੰਡੀਕਰਨ ਹੋ ਜਾਏ। ਸਾਡੇ ਆ ਬੈਠੇ ਕਿਸਾਨ ਆ ਕਈ ਮਹੀਨੇ ਹੋ ਗਏ ਸ਼ੰਭੂ ਤੇ ਖਨੌਰੀ ਦੇ ਉੱਤੇ ਡਾਂਗਾਂ ਮਾਰੀ ਜਾਂਦੇ ਆ, ਗੋਲੀਆਂ ਮਾਰ ਕੇ ਬੰਦੇ ਮਾਰੀ ਜਾਂਦੇ ਆ। ਆਹ ਦੁਰਦਸ਼ਾ ਹੋ ਰਹੀ ਹੈ ਸਾਡੇ ਲੋਕਾਂ ਦੀ। ਸੋ ਭਰਾਵੋ ਸੋਚਣ ਦੀ ਲੋੜ ਆ, ਹੁਣ ਘਰੇ 'ਚ ਬੈਠਣਾ ਨਹੀਂ ਗੱਲ ਬਣਨੀ, ਨਿਕਲਣਾ ਪੈਣਾ, ਤੁਰਨਾ ਪੈਣਾ। ਨਹੀਂ ਯਾਦ ਰੱਖਿਓ, ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ, ਅਠਾਰਾਂ ਕਰੋੜ ਦਾ ਟੀਕਾ ਲੱਗਣਾ ਇੱਕ ਬੱਚੇ ਦੇ, ਅਠਾਰਾਂ ਕਰੋੜ ਦਾ, ਅੱਠ ਮਹੀਨਿਆਂ ਦੀ ਉਮਰ ਆ ਉਹਦੀ। ਅਠਾਰਾਂ ਅਠਾਰਾਂ ਕਰੋੜ ਦੇ ਟੀਕੇ ਕਿੱਥੋਂ ਲਵਾ ਲਓਗੇ? ਇਹੋ ਜਿਹੀਆਂ ਬਿਮਾਰੀਆਂ ਸਾਡੇ ਜਵਾਕਾਂ ਨੂੰ ਲੱਗ ਰਹੀਆਂ ਨੇ। ਸੋ ਘਰਾਂ ਦੇ ਵਿੱਚ ਬੈਠ ਕੇ ਮੌਤ ਨੂੰ ਉਡੀਕਣ ਨਾਲੋਂ ਚੰਗਾ ਉੱਠ ਕੇ ਸੜਕਾਂ ਤੇ ਆ ਕੇ ਤਾਂ ਬੁੱਢੇ ਦਰਿਆਵਾਂ ਨੂੰ ਬੰਨ੍ਹ ਮਾਰ ਕੇ ਭਰਾਵੋ, ਜਿੱਥੇ ਤੁਹਾਨੂੰ ਸੱਦਾ ਦੇਵਾਂਗੇ ਉਹਦੇ ਪੈਰ ਜੁੱਤੀ ਨਾ ਪਾਇਓ, ਵੱਡੀ ਗਿਣਤੀ 'ਚ ਪਹੁੰਚਿਓ। ਤੇ ਇੱਕ ਮੇਰੀ ਬੇਨਤੀ ਹੋਰ ਆ ਸਾਰਿਆਂ ਨੂੰ, ਆਹ ਪਾਣੀ ਦਿਖਾਇਓ ਜੀ, ਆਹ ਦਿਖਾਇਓ, ਆਹ ਸਾਡੇ ਹੱਥਾਂ 'ਚ ਬੋਤਲਾਂ ਨੇ, ਕੱਢ ਦੇ ਸਾਰੀਆਂ।
ਆਹ ਉਹ ਪਾਣੀ ਹੈ ਜਾਂ ਤੁਸੀਂ ਲਗਾਤਾਰ ਪੀ ਰਹੇ ਹੋ ਫਿਰ ਪੈਂਤੀ ਚਾਲੀ ਸਾਲ ਤੋਂ। ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੈਮੀਕਲ, ਯੂਰੇਨੀਅਮ ਤੇ ਕਿੰਨੇ ਤਰ੍ਹਾਂ ਦੀ ਜ਼ਹਿਰ ਆ ਪਾਣੀ ਦਾ ਭਰਾਵੋ। ਆ ਮੈਂ ਕਹਿਣਾ ਚਾਹੁੰਦਾ, ਜਿਹੜੇ ਬੰਦੇ ਕਹਿੰਦੇ ਆ ਫੈਕਟਰੀਆਂ ਚਾਹੀਦੀਆਂ, ਆਹ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣਾ, ਇੱਕ ਬੂੰਦ ਵੀ, ਇੱਕ ਬੂੰਦ ਆਪਣੀ ਜੀਭ ਤੇ ਸੁੱਟ ਅਸੀਂ ਮੰਨ ਜਾਵਾਂਗੇ ਤੁਸੀਂ ਸਹੀ ਹੋ ਤੇ ਅਸੀਂ ਗਲਤ ਆ। ਆਹ ਪਾਣੀ ਪੀ ਰਹੇ ਹੋ ਤੁਸੀਂ। ਸੋ ਮੈਂ ਬੇਨਤੀ ਕਰਦਾ, ਇੱਕ ਵਾਰੀ ਜਿੰਨੇ ਤੁਸੀਂ ਸੰਗਤ ਇੱਥੇ ਆਈ ਆ, ਆਪਾਂ ਸਾਰਿਆਂ ਨੇ ਇੱਥੋਂ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਜਾਣਾ ਹੈ, ਉੱਥੋਂ ਤੱਕ ਮਾਰਚ ਕਰਨਾ ਹੈ। ਜਿਹੜੀਆਂ ਗੱਡੀਆਂ ਨੇ ਉਹ ਕੱਲਾ ਕੱਲਾ ਬੰਦਾ ਮਗਰ ਗੱਡੀਆਂ ਦੇ ਵਿੱਚ ਆਈ ਜਾਊਗਾ। ਉਹ ਬਾਹਲੇ ਬੰਦੇ ਗੱਡੀਆਂ 'ਚ ਨਹੀਂ ਜਾਣੇ ਚਾਹੀਦੇ, ਸਾਰੇ ਬੰਦਿਆਂ ਨੇ ਆਪਾਂ ਤੁਰ ਕੇ ਪੈਦਲ ਮਾਰਚ ਕਰਨਾ। ਤੁਹਾਡੇ ਹੱਥਾਂ ਦੇ ਵਿੱਚ ਆਹ ਸਾਰੇ ਝੰਡੇ, ਮੈਂ ਬੇਨਤੀ ਕਰੂੰਗਾ ਕਿ ਹਰ ਹੱਥ ਦੇ ਵਿੱਚ ਝੰਡਾ ਹੋਣਾ ਚਾਹੀਦਾ। ਉਹ ਪਿੱਛੇ ਗੱਡੀ ਖੜੀ ਹੈ ਸਾਡੀ, ਬੱਸ ਖੜੀ ਹੈ ਪਿੱਛੇ, ਉਹਦੇ ਝੰਡੇ ਵੀ ਪਏ ਆ, ਡੰਡੇ ਵੀ ਪਏ ਆ, ਸਾਰਾ ਕੁਛ ਉੱਥੋਂ ਲੈ ਸਕਦੇ ਆ। ਕੋਈ ਬੰਦਾ ਬਿਨਾਂ ਝੰਡੇ ਤੋਂ ਨਾ ਹੋਵੇ ਤੇ ਆਪਾਂ ਤੁਰ ਕੇ ਭਾਈ ਬਾਲਾ ਜੀ ਚੌਂਕ ਤੱਕ ਜਾਣਾ ਮੇਰਾ ਵੀਰ। ਅਗਲੀ ਬੇਨਤੀ ਹੈ ਮੇਰੀ, ਅੱਜ ਆਏ ਹੋ, ਅੱਜ ਵਾਪਸ ਨਾ ਮੁੜ ਕੇ ਜਾਇਓ, ਅੱਜ ਇੱਕ ਵਾਰੀ ਵਲੀਪੁਰ ਜਾ ਕੇ ਆਇਓ। ਅੱਜ ਨੇੜੇ ਹੀ ਆ ਵਲੀਪੁਰ ਇੱਥੋਂ, ਜਿੱਥੇ ਆ ਪਾਣੀ, ਤੁਸੀਂ ਉੱਥੇ ਖੜ ਕੇ ਦੇਖਿਓ, ਅੱਜ ਹੀ ਤੁਹਾਨੂੰ ਅਹਿਸਾਸ ਹੋ ਜਾਊਗਾ ਵੀ ਅਸੀਂ ਕਿਹੜੀਆਂ ਜ਼ਹਿਰਾਂ ਪੀ ਰਹੇ ਹਾਂ ਯਾਰ। ਉੱਥੇ ਦਸ ਮਿੰਟ ਵੀ ਖੜਨਾ ਔਖਾ ਹੋ ਜਾਊਗਾ, ਜਾ ਕੇ ਜ਼ਰੂਰ ਆਇਓ ਉੱਥੇ। ਐ ਗੈਸਾਂ ਤੁਹਾਡੇ ਨੱਕ ਨੂੰ ਚੜ੍ਹਨਗੀਆਂ, ਤੁਹਾਡੇ ਸਾਹ ਚਮੜੀ ਮੱਚੂਗੀ। ਅੱਜ ਬੇਨਤੀ ਆ ਸਾਰੇ, ਜਦੋਂ ਹੀ ਆਪਣਾ ਉੱਥੇ ਚੌਂਕ ਦੇ ਵਿੱਚ ਮਾਰਚ ਆਪਣਾ ਸਮਾਪਤ ਹੋਣਾ, ਤਾਂ ਤੁਸੀਂ ਆਪੋ ਆਪਣੀਆਂ ਗੱਡੀਆਂ ਮਗਰ ਤੋਰੀਓ, ਕੱਲਾ ਕੱਲਾ ਡਰਾਈਵਰ ਬੈਠ ਕੇ ਸਾਰੇ ਆਪਾਂ ਮੂਹਰੇ ਤੁਰ ਕੇ ਜਾਣਾ। ਉਸ ਤੋਂ ਬਾਅਦ ਤੁਹਾਨੂੰ ਬੇਨਤੀ ਹੈ ਕਿ ਵਲੀਪੁਰ ਜਿੱਥੋਂ ਭਰ ਲਿਓ ਆਪਣੇ ਨਕਸ਼ੇ ਦੇ ਆਪਣੇ ਤੁਸੀਂ, ਵਲੀਪੁਰ ਤੋਂ ਜਿੱਥੋਂ ਬੁੱਢਾ ਦਰਿਆ ਸਤਲੁਜ ਮਿਲਦਾ, ਉੱਥੇ ਖੜ ਕੇ ਜ਼ਰੂਰ ਦੇਖ ਕੇ ਜਾਇਓ ਯਾਰ। ਸੋ ਜਿਨ੍ਹਾਂ ਨੇ ਵੀ ਲੰਗਰ ਦੀ ਸੇਵਾ ਕੀਤੀ ਹੈ, ਉਹਨਾਂ ਦਾ ਬਹੁਤ ਧੰਨਵਾਦ ਮੈਂ ਕਰਦਾ। ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ, ਮਾਨਸਾ ਤੋਂ, ਬਠਿੰਡੇ ਤੋਂ ਬਹੁਤ ਵੱਡੀ ਗਿਣਤੀ ਬੱਸਾਂ ਭਰ ਕੇ ਆਈਆਂ ਨੇ। ਹਾਂ, ਬੁਲਾ ਦਿੰਦਾ ਜੀ। ਤੇ ਇਸ ਤਰ੍ਹਾਂ ਹੀ ਅਬੋਹਰ, ਫਾਜ਼ਿਲਕਾ ਤੋਂ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਕਪੂਰਥਲਾ, ਜਲੰਧਰ, ਪਟਿਆਲਾ, ਲੁਧਿਆਣਾ, ਬਹੁਤ ਵੱਡੀ ਪੱਧਰ ਤੇ ਤੁਸੀਂ ਆਏ ਆ ਭਰਾਵੋ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਗੱਲ ਨੂੰ ਸਮਝਿਆ। ਲੜਾਈ ਸਾਡੀ ਸਾਰਿਆਂ ਦੀ ਹੈ। ਸੋ ਆਓ ਆਪਾਂ ਉੱਠ ਕੇ ਮੇਰਾ ਵੀਰ ਲੜਾਈ ਲੜੀਏ। ਵਲੀਪੁਰ ਮੇਰੀ ਬੇਨਤੀ ਹੈ, ਮੈਂ ਵੀ ਇੱਕ ਮਿੰਟ ਧਿਆਨ ਨਾਲ ਨਾਅਰੇ ਲਾਵਾਂਗੇ, ਹੁਣ ਨਾਅਰੇ ਦਾ ਜੈਕਾਰੇ ਲਾਵਾਂਗੇ ਧਿਆਨ ਨਾਲ ਪੂਰੀ ਬੁਲੰਦ ਆਵਾਜ਼ ਦੇ ਵਿੱਚ। ਆਪਾਂ ਇੱਧਰਲੇ ਪਾਸੇ ਤੁਰਨਾ, ਆਹ ਸਟੇਜ ਦੇ ਇੱਧਰੋਂ ਅਸੀਂ ਜਾਣਾ, ਸੱਜੇ ਹੱਥ ਆਪਾਂ ਤੁਰਾਂਗੇ, ਐ ਨੂੰ ਜਾਣਾ ਆਪਾਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰਾਂ ਪਾਉਣ ਵਾਲੇ ਮੁਰਦਾਬਾਦ। ਸਾਡੇ ਦਰਿਆਵਾਂ ਦੇ ਵਿੱਚ ਡਾਇੰਗ ਫੈਕਟਰੀਆਂ ਵਾਲੇ ਮਾਲਕ, ਜ਼ਹਿਰਾਂ ਪਾਉਣ ਵਾਲੇ ਮੁਰਦਾਬਾਦ। ਡਾਇੰਗਾਂ ਦੇ ਮਾਲਕ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ। ਸਾਡੇ ਦਰਿਆਵਾਂ ਜ਼ਹਿਰਾਂ ਪਾਉਣੀਆਂ ਬੰਦ ਕਰੋ।